ਦੋਸਤੋ, ਜਿਵੇਂ ਅੱਜ ਮਾਤਾ ਚਿੰਤਪੁਰਨੀ ਛਿੰਨਮਸਤਕਾ ਮੰਦਿਰ ਦੇ ਵਿੱਚ ਜਿਹੜਾ ਸਾਲਾਨਾ ਮੇਲਾ, ਨਵਰਾਤਰਿਆਂ ਦਾ ਮੇਲਾ, ਸਾਉਣ ਦਾ ਮੇਲਾ ਸ਼ੁਰੂ ਹੋ ਗਿਆ, ਜਿਹਦੇ ਸੰਬੰਧ ਵਿੱਚ ਅੱਜ ਅਸੀਂ ਗੱਲ ਕਰਾਂਗੇ ਐਸਐਸਪੀ ਹੁਸ਼ਿਆਰਪੁਰ ਸੁਰੇਂਦਰ ਲਾਂਬਾ ਜੀ ਦੇ ਨਾਲ, ਸੁਰੱਖਿਆ ਵਿਵਸਥਾ ਨੂੰ ਲੈ ਕੇ ਪੁਲਿਸ ਵੱਲੋਂ 7 ਦਿਨ ਜਿਹੜੇ ਨਵਰਾਤਰੇ ਚੱਲ ਰਹੇ 9 ਦਿਨ, ਇਹ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ। ਸੋ ਸਵਾਗਤ ਹੈ ਜੀ ਤੁਹਾਡਾ ਦਾ ਵਾਰ ਦੇ ਵਿੱਚ। ਤੇ Sir, ਜਿਹੜਾ ਨਵਰਾਤਰਿਆਂ ਦਾ ਮੇਲਾ ਮਾਤਾ ਚਿੰਤਪੁਰਨੀ ਛਿੰਨਮਸਤਿਕਾ ਦੇ ਵਿੱਚ ਹੈ, ਉਹ ਹੁਣ ਅੱਜ ਸ਼ੁਰੂ ਹੋ ਗਿਆ, ਸੰਗਤਾਂ ਬੜੀਆਂ ਹਰਸ਼ੋੱਲਾਸ ਦੇ ਨਾਲ ਜਾ ਰਹੀਆਂ, ਉਹਦੇ ਪੁਲਿਸ ਵੱਲੋਂ ਸੁਰੱਖਿਆ ਵਿਵਸਥਾ ਨੂੰ ਲੈ ਕੇ ਕਿਸ ਤਰ੍ਹਾਂ ਦੇ?
Thank you.
ਦੋਸਤੋ, ਜਿਵੇਂ ਅੱਜ ਮਾਤਾ ਚਿੰਤਪੁਰਨੀ ਛਿੰਨਮਸਤਿਕਾ ਮੰਦਿਰ ਦੇ ਵਿੱਚ ਜਿਹੜਾ ਸਾਲਾਨਾ ਮੇਲਾ, ਨਵਰਾਤਰਿਆਂ ਦਾ ਮੇਲਾ, ਸਾਉਣ ਦਾ ਮੇਲਾ ਸ਼ੁਰੂ ਹੋ ਗਿਆ, ਜਿਹਦੇ ਸੰਬੰਧ ਵਿੱਚ ਅੱਜ ਅਸੀਂ ਗੱਲ ਕਰਾਂਗੇ ਐਸਐਸਪੀ ਹੁਸ਼ਿਆਰਪੁਰ ਸੁਰੇਂਦਰ ਲਾਂਬਾ ਜੀ ਦੇ ਨਾਲ, ਸੁਰੱਖਿਆ ਵਿਵਸਥਾ ਨੂੰ ਲੈ ਕੇ ਪੁਲਿਸ ਵੱਲੋਂ 7 ਦਿਨ ਜਿਹੜੇ ਨਵਰਾਤਰੇ ਚੱਲਣੇ 9 ਦਿਨ, ਇਹ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਕੀਤੇ ਗਏ। ਸੋ ਸਵਾਗਤ ਹੈ ਜੀ ਤੁਹਾਡਾ ਦਾ ਵਾਰ ਦੇ ਵਿੱਚ। ਤੇ Sir, ਜਿਹੜਾ ਨਵਰਾਤਰਿਆਂ ਦਾ ਮੇਲਾ ਮਾਤਾ ਚਿੰਤਪੁਰਨੀ ਛਿੰਨਮਸਤਿਕਾ ਦੇ ਵਿੱਚ ਹੈ, ਉਹ ਹੁਣ ਅੱਜ ਸ਼ੁਰੂ ਹੋ ਗਿਆ, ਸੰਗਤਾਂ ਬੜੀਆਂ ਹਰਸ਼ੋੱਲਾਸ ਦੇ ਨਾਲ ਜਾ ਰਹੀਆਂ, ਉਹਦੇ ਪੁਲਿਸ ਵੱਲੋਂ ਸੁਰੱਖਿਆ ਵਿਵਸਥਾ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ?
Thank you, thank you. ਇਹਦੇ ਵਿੱਚ ਜਿਹੜਾ ਹੈਗਾ ਮਾਤਾ ਚਿੰਤਪੁਰਨੀ ਜੀ ਦਾ ਜਿਹੜਾ ਮੇਲਾ ਹੈਗਾ, ਉਹਦੇ ਸੰਬੰਧ 'ਚ ਪੁਲਿਸ ਵੱਲੋਂ ਬੜੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਹੈਗੇ, ਜਿਹਦੇ ਵਿੱਚ ਟ੍ਰੈਫਿਕ ਦੀ ਵਿਵਸਥਾ ਧਿਆਨ 'ਚ ਰੱਖਦੇ ਹੋਏ ਟ੍ਰੈਫਿਕ ਮੁਲਾਜ਼ਮ ਲਾਏ ਜਾ ਰਹੇ ਹੈਗੇ। ਉਸ ਤੋਂ ਇਲਾਵਾ ਜਿਹੜਾ ਹੈਗਾ ਕੋਈ ਸ਼ੱਕੀ ਜਾਂ ਸੁਰੱਖਿਆ ਵਿਵਸਥਾ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਹੈਗਾ ਉਹ 10 ਤੋਂ ਜ਼ਿਆਦਾ ਨਾਕੇ ਪੂਰੇ ਰੂਟ 'ਚ ਲਾਏ ਜਾ ਰਹੇ ਹੈਗੇ ਅਲੱਗ-ਅਲੱਗ ਥਾਵਾਂ 'ਤੇ। ਉਸ ਤੋਂ ਇਲਾਵਾ ਦੋ ਪੈਟਰੋਲਿੰਗ ਪਾਰਟੀਆਂ ਜਿਹੜੀ ਹੈਗੀ ਉਹ ਮੋਬਾਈਲ ਰਹਿਣਗੀਆਂ ਪੂਰੇ ਟਾਈਮ, ਤੇ 24 ਘੰਟੇ ਦੇ ਦੌਰਾਨ ਲਗਭਗ 300 ਤੋਂ ਜ਼ਿਆਦਾ ਮੁਲਾਜ਼ਮ ਇਸ ਪੂਰੀ ਵਿਵਸਥਾ ਨੂੰ ਦੇਖਣ ਵਾਸਤੇ ਤੈਨਾਤ ਹੋਣਗੇ। ਨਾਲ ਜਿਹੜਾ ਹੈਗਾ ਇੱਕ ਡੀਐਸਪੀ ਰੈਂਕ ਦਾ ਅਫਸਰ ਐਟ ਏ ਟਾਈਮ ਹਾਜ਼ਰ ਰਹੇਗਾ ਤੇ ਇੱਕ ਐਸਪੀ ਰੈਂਕ ਦੇ ਅਫਸਰ ਦੀ ਸੁਪਰਵਿਜ਼ਨ 'ਚ ਪੂਰੀ ਸੁਰੱਖਿਆ ਵਿਵਸਥਾ ਜਿਹੜੀ ਹੈਗੀ ਉਹਨੂੰ ਮੋਨੀਟਰ ਕੀਤਾ ਜਾਏਗਾ। ਜਿਹੜੀ ਆਪਣੀ ਲੰਗਰ ਕਮੇਟੀ ਹੈਗੀ, ਉਹਨਾਂ ਨਾਲ ਮੀਟਿੰਗ ਹੋ ਚੁੱਕੀ ਹੈਗੀ। ਇਸ ਤੋਂ ਇਲਾਵਾ ਜਿਹੜਾ ਹੈਗਾ ਡੀਸੀ ਸਾਹਿਬ ਵੱਲੋਂ ਤੇ ਮੇਰੇ ਵੱਲੋਂ ਪਹਿਲਾਂ ਵੀ ਇੱਕ ਵਾਰ ਦੌਰਾ ਕੀਤਾ ਗਿਆ ਹੈਗਾ। ਅੱਜ ਫਿਰ ਜਿਹੜਾ ਹੈਗਾ ਸੁਰੱਖਿਆ ਵਿਵਸਥਾ ਦਾ ਦੌਰਾ ਅਸੀਂ ਕਰਾਂਗੇ ਤੇ ਲੰਗਰ ਕਮੇਟੀਜ਼ ਦੇ ਨਾਲ ਮੀਟਿੰਗ ਕਰਕੇ ਹੋਰ ਵੀ ਕੋਈ ਇਸ਼ੂ ਹੋਏਗਾ ਉਹ ਧਿਆਨ 'ਚ ਲਿਆ ਕੇ ਕਾਰਵਾਈ ਕਰਾਂਗੇ ਜੀ।
ਸਰ, ਜਿਵੇਂ ਅਕਸਰ ਦੇਖਿਆ ਗਿਆ ਨੋਇਜ਼ ਪੋਲਿਊਸ਼ਨ ਨੂੰ ਲੈ ਕੇ ਵੀ ਬਹੁਤ ਸੰਗਤਾਂ ਨੂੰ ਕੀਤਾ ਜਾਂਦਾ, ਹਰ ਵਾਰੀ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇੰਸਟਰਕਸ਼ਨ ਦਿੱਤੀਆਂ ਜਾਂਦੀਆਂ, ਇਸ ਤਰ੍ਹਾਂ ਦੀ ਕੋਈ ਇੰਸਟਰਕਸ਼ਨ ਜਿਹੜੀ ਆ ਲੋਕਾਂ ਦੇ ਵਿੱਚ ਜਿੱਦਾਂ ਨੋਇਜ਼ ਪੋਲਿਊਸ਼ਨ?
ਦੇਖੋ, ਦੋ ਚੀਜ਼ਾਂ ਹੈਗੀਆਂ ਇਹ 'ਚ। ਇੱਕ ਤਾਂ ਨੋਇਜ਼ ਪੋਲਿਊਸ਼ਨ ਦਾ ਮਤਲਬ ਹੈਗਾ ਕਿ ਜਿਹੜੇ ਕੋਈ ਬਹੁਤ ਤੇਜ਼ ਆਵਾਜ਼ 'ਚ ਮਿਊਜ਼ਿਕ ਵਜਾਉਣਾ, ਅਤੇ ਉਹਦੇ 'ਚ ਵੀ ਖਾਸ ਤੌਰ 'ਤੇ ਜਿਹੜਾ ਹੈਗਾ ਕੋਈ ਇੱਕ ਤੋਂ ਭਜਨ ਕੀਰਤਨ ਵਗੈਰਾ ਵਾਲਾ ਜਿਹੜੇ ਮਿਊਜ਼ਿਕ ਹੈਗੇ ਉਹ ਤੋਂ, ਉਸ ਤੋਂ ਇਲਾਵਾ ਜਿਹੜੇ ਦੂਸਰਾ ਮਿਊਜ਼ਿਕ ਹੈਗਾ, ਅਤੇ ਦੂਸਰਾ ਮਿਊਜ਼ਿਕ ਬਿਲਕੁਲ ਅਲਾਊਡ ਨਹੀਂ ਹੈਗਾ। ਜਿਹੜਾ ਵੀ ਮਿਊਜ਼ਿਕ ਵਜੇਗਾ ਉਹ ਇੱਕ ਤੋਂ ਧਾਰਮਿਕ ਭਾਵਨਾਵਾਂ ਨੂੰ ਧਿਆਨ 'ਚ ਰੱਖਦੇ ਹੋਏ, ਅਤੇ ਦੂਸਰਾ ਜਿਹੜਾ ਹੈਗਾ ਉਹ ਇੱਕ ਲਿਮਿਟਿਡ ਨੋਇਸ ਜਿਹੜਾ ਅਲਾਊਡ ਹੈਗਾ, ਪਰਮਿਟਡ ਹੈਗਾ, ਉਸੇ ਡੈਸੀਬਲ 'ਚ ਮਿਊਜ਼ਿਕ ਅਲਾਊਡ ਹੈਗਾ। ਨਾਲ ਜਿਹੜਾ ਹੈਗਾ ਅਸੀਂ ਇਸ 'ਤੇ ਰੂਟ ਡਾਇਵਰਜਨ ਪਲਾਨਸ ਵੀ ਅਸੀਂ ਲਾ ਰਹੇ ਹੈਗੇ, ਅਤੇ ਉਹ ਜਿਹੜਾ ਡੇ ਟੂ ਡੇ ਵਾਈਜ਼ ਜਿਹੜੇ ਦਿਨਾਂ 'ਚ 3 ਦਿਨ ਹੁੰਦੇ ਜਦੋਂ ਰਸ਼ ਜ਼ਿਆਦਾ ਹੁੰਦਾ ਹੈਗਾ ਸੰਗਤਾਂ ਦਾ, ਉਸ ਟਾਈਮ ਜਿਹੜਾ ਹੈਗਾ ਉਹ ਅਸੀਂ ਵਨ ਵੇ ਇੰਪਲੀਮੈਂਟ ਕਰਾਂਗੇ, ਜਿਹਦੇ ਵਿੱਚ ਇੱਧਰੋਂ ਜਾਣ ਵੇਲੇ ਇੱਧਰੋਂ ਅੰਬ ਹੋ ਕੇ ਜਾਣਗੇ ਅਤੇ ਆਉਂਦੇ ਵੇ ਗੇਟ ਹੋ ਕੇ ਅਤੇ ਦੂਸਰੇ ਪਾਸੇ ਤੋਂ ਵਾਪਸ ਆਉਣਗੇ ਜੀ।
ਯੈਸ ਸਰ, ਇੱਕ ਅੱਜ ਜਿਹੜੀ ਸੁਰੱਖਿਆ ਵਿਵਸਥਾ ਨੂੰ ਲੈ ਕੇ ਮਾਨਯੋਗ ਅਦਾਲਤ ਦੇ ਵਿੱਚ, ਕੋਰਟ ਦੇ ਵਿੱਚ ਕੀਤੀ ਗਈ ਹੈ, ਉਹ ਕਿਸ ਤਰ੍ਹਾਂ ਦਾ?
ਜੀ, ਉਹ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ Special DGP Law and Order ਤੇ ਡੀਆਈਜੀ ਜਲੰਧਰ ਰੇਂਜ ਦੀ ਡਾਇਰੈਕਸ਼ਨਸ ਤੇ ਜਿਹੜਾ ਹੈਗਾ ਅਸੀਂ ਹੁਸ਼ਿਆਰਪੁਰ ਦੇ ਸਾਰੇ ਕੋਰਟ ਕੰਪਲੈਕਸਸ ਦੀ ਸਿਕਿਉਰਿਟੀ ਨੂੰ ਰਿਵਿਊ ਕੀਤਾ ਹੈਗਾ। ਤੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ 15 ਅਗਸਤ ਨੂੰ ਮੱਦੇਨਜ਼ਰ ਵੀ ਜਿਹੜਾ ਹੈਗਾ ਆਪਾਂ ਸਿਕਿਉਰਿਟੀ ਵਿਵਸਥਾ ਪੂਰੀ ਰਿਵਿਊ ਕਰ ਰਹੇ ਹੈਗੇ, ਚੈਕਿੰਗਸ ਕਰਾ ਰਹੇ ਹੈਗੇ ਸਾਰੀਆਂ ਥਾਵਾਂ ਤੇ। ਤੇ ਉਸ ਤੋਂ ਇਲਾਵਾ ਵੀ ਕੋਰਟ ਕੰਪਲੈਕਸ ਸਾਡਾ ਵਲਨਰੇਬਲ ਇੰਸਟੀਟਿਊਸ਼ਨ ਹੈਗਾ ਤੇ ਉਹਦੀ ਸੁਰੱਖਿਆ ਵਿਵਸਥਾ ਨੂੰ ਧਿਆਨ 'ਚ ਰੱਖਦੇ ਹੋਏ ਉਹਦਾ ਚੈਕਿੰਗ ਕੀਤੀ ਗਈ ਹੈਗੀ। ਤੇ ਹੁਸ਼ਿਆਰਪੁਰ ਤੋਂ ਇਲਾਵਾ ਵੀ ਬਾਕੀ ਥਾਵਾਂ ਤੇ ਵੀ ਆਪਣੇ ਜਿਹੜੇ ਸਬ ਡਿਵੀਜ਼ਨ ਲੈਵਲ ਤੇ ਵੀ ਜਿਹੜੇ ਕੋਰਟ ਕੰਪਲੈਕਸਸ ਹੈਗੇ, ਉਹਨਾਂ ਦੀ ਸਿਕਿਉਰਿਟੀ ਵਿਵਸਥਾ ਰਿਵਿਊ ਕੀਤੀ ਗਈ ਹੈਗੀ। ਜਿੱਥੇ ਵੀ ਕੋਈ ਕਮੀ ਨਜ਼ਰ ਆਈ ਹੈਗੀ, ਉਹਨੂੰ ਪਲੱਗ ਇਨ ਕਰਕੇ, ਉਹਨੂੰ ਇੰਪਰੂਵ ਕਰਕੇ ਤੇ ਕੋਰਟ ਕੰਪਲੈਕਸ ਦੀ ਵਿਵਸਥਾ ਜਿਹੜੀ ਹੈਗੀ ਉਹ ਪੁਖਤਾ ਇਨਸ਼ੋਰ ਕੀਤੀ ਜਾ ਰਹੀ ਹੈ।
ਸਰ, ਹੋਰ ਕੋਈ ਗੱਲਬਾਤ ਜਿਹੜੀ ਇਸ ਗੁਫ਼ਤਗੂ ਦੇ ਦੌਰਾਨ ਅਸੀਂ ਨਹੀਂ ਭੁੱਲ ਗਏ ਹਾਂ ਔਰ ਮਾਤਾ ਚਿੰਤਪੁਰਨੀ ਦੇ ਮੇਲਿਆਂ ਦੇ ਰਿਗਾਰਡਿੰਗ ਹੁਸ਼ਿਆਰਪੁਰ ਲੋਕਾਂ ਦੇ ਜਿਹੜਾ ਸ਼ਾਂਤਮਈ ਢੰਗ ਨਾਲ ਯਾਤਰਾ?
ਜੀ, ਸਭ ਤੋਂ ਜ਼ਰੂਰੀ ਤਾਂ ਜਿਹੜਾ ਆਹੀ ਹੈਗਾ, ਕਿਉਂਕਿ ਬੜਾ ਰਿਲੀਜੀਅਸ ਮਾਹੌਲ 'ਚ ਜਿਹੜਾ ਹੈਗਾ ਮਾਤਾ ਚਿੰਤਪੁਰਨੀ ਦਾ ਮੇਲਾ ਸਾਰੇ ਲੋਕ ਦੇਖਣ ਜਾਂਦੇ ਹੈਗੇ ਤੇ ਜ਼ਰੂਰੀ ਹੈਗਾ ਕਿ ਇੱਕ ਟ੍ਰੈਫਿਕ ਵਿਵਸਥਾ, ਟ੍ਰੈਫਿਕ ਰੂਲਸ ਨੂੰ ਫੋਲੋ ਕੀਤਾ ਜਾਵੇ। ਦੂਸਰਾ ਜਿਹੜਾ ਹੈਗਾ ਉੱਥੇ ਜਿਹੜਾ ਲੰਗਰ ਛਕਣ ਤੋਂ ਬਾਅਦ ਜਿਹੜਾ ਕਚਰਾ ਹੈਗਾ ਜਾਂ ਡਿਸਪੋਜ਼ਲ ਹੈਗਾ, ਉਹਨੂੰ ਬਕਾਇਦਾ ਪ੍ਰੋਪਰ ਜਿਹੜਾ ਡੈਜ਼ਿਗਨੇਟਿਡ ਪਲੇਸ ਹੈਗਾ ਉੱਥੇ ਹੀ ਡਿਸਪੋਜ਼ ਆਫ ਕੀਤਾ ਜਾਵੇ। ਤੇ ਐਟ the same time ਜਿਵੇਂ ਤੁਸੀਂ ਦੱਸਿਆ ਕਿ ਰੈਸ਼ ਡਰਾਈਵਿੰਗ ਨਾ ਕੀਤੀ ਜਾਵੇ ਤੇ ਨਾਲ ਨਾਲ ਜਿਹੜਾ ਹੈਗਾ ਉਹ ਮਿਊਜ਼ਿਕ ਜਿਹੜਾ ਉੱਥੇ ਵੱਜ ਰਿਹਾ ਹੋਵੇ, ਉਹ ਵੀ ਪਰਮਿਟਡ ਮਿਊਜ਼ਿਕ ਜਿਹੜਾ ਰਿਲੀਜੀਅਸ ਸੈਂਟੀਮੈਂਟਸ ਨੂੰ ਧਿਆਨ 'ਚ ਰੱਖਦੇ ਹੋਏ ਉਹ ਹੋਵੇ ਤੇ ਪਰਮਿਟਡ ਡੈਸੀਬਲਸ ਹੀ ਹੋਵੇ, ਬਹੁਤੀ ਲਾਊਡ ਨਾ ਹੋਵੇ ਜੀ। Thank you.
ਸੋ ਦੋਸਤੋ, ਇਹ ਸਨ ਐਸਐਸਪੀ ਸੁਰੇਂਦਰ ਲਾਂਬਾ ਜੀ ਨੇ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਰਿਗਾਰਡਿੰਗ ਜਿਹੜੇ ਪ੍ਰਬੰਧ ਕੀਤੇ ਗਏ ਪੁਲਿਸ ਵੱਲੋਂ ਬੜੇ ਵਿਸਥਾਰ ਦੇ ਨਾਲ ਦੱਸੇ। ਅਸੀਂ ਪ੍ਰਯਾਸ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਗੱਲ ਪਹੁੰਚਾਈਏ ਤਾਂ ਕਿ ਜਿਹੜੇ ਲੋਕ ਇਹ ਯਾਤਰਾ ਤੇ ਜਾ ਰਹੇ ਉਹ ਕਿਸੇ ਵੀ ਤਰ੍ਹਾਂ ਦਾ ਹੱਲਾ ਗੁੱਲਾ ਨਾ ਕਰਨ, ਬਿਲਕੁਲ ਸ਼ਾਂਤਮਈ ਯਾਤਰਾ ਕਰਨ। ਹੁਸ਼ਿਆਰਪੁਰ ਦਾ ਭਾਰਤ ਲਈ ਤਜੀਤ ਬਚਨਾ।